ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ Nirpakh Awaaz ਦੀ ਇਸ ਅਗਲੀ ਪੇਸ਼ਕਸ਼ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅਮਰੀਕਾ ਦੇ ਡਿਪਾਰਟਮੈਂਟ ਆਫ ਜਸਟਿਸ ਨੇ ਇਸ ਖਬਰ ਤੇ ਮੋਹਰ ਲਾ ਦਿੱਤੀ ਹੈ ਕਿ ਭਾਰਤੀ ਨਾਗਰਿਕ ਨਿਖਿਲ ਗੁਪਤਾ, ਜਿਸ ਨੂੰ ਨਿਊਯਾਰਕ ਦੇ ਵਿੱਚ ਸਾਲ 2023 ਦੇ ਵਿੱਚ ਖਾਲਿਸਤਾਨੀ ਸਮਰਥਕ ਗੁਰਪਤਵੰਤ ਪੰਨੂ ਦੇ ਕਤਲ ਦੀ ਸਾਜ਼ਿਸ਼ ਦੇ ਲਈ ਗ੍ਰਿਫਤਾਰ ਕੀਤਾ ਗਿਆ ਸੀ, ਉਸਨੇ ਅਦਾਲਤ ਦੇ ਸਾਹਮਣੇ ਆਪਣਾ ਜੁਰਮ ਕਬੂਲ ਲਿਆ ਹੈ, ਗਿਲਟੀ ਪਲੀਡ ਕੀਤਾ ਹੈ ਉਸਨੇ ਅਤੇ ਇਸ ਜੁਰਮ ਦੇ ਲਈ ਅਦਾਲਤ 29 ਮਈ 2026 ਨੂੰ ਸਜ਼ਾ ਸੁਣਾਵੇਗੀ। ਡਿਪਾਰਟਮੈਂਟ ਆਫ ਜਸਟਿਸ ਨੇ ਇਹ ਵੀ ਕਿਹਾ ਹੈ ਕਿ 54 ਸਾਲਾਂ ਦਾ ਗੁਪਤਾ ਵਿਕਾਸ ਯਾਦਵ ਦੇ ਇਸ਼ਾਰੇ ਤੇ ਕੰਮ ਕਰਦਾ ਸੀ। ਇਸ ਸਾਜ਼ਿਸ਼ ਰਚਣ ਦੇ ਲਈ ਯਾਦਵ ਨੇ ਹੀ ਉਸ ਨੂੰ ਕਿਹਾ ਸੀ, ਜੋ ਕਿ ਖੁਦ ਭਾਰਤ ਸਰਕਾਰ ਦੇ ਕੈਬਨਿਟ ਸਕੱਤਰੇਤ ਵਿਖੇ ਮੁਲਾਜ਼ਮ ਹੈ। ਉਹੀ ਸਕੱਤਰੇਤ ਜਿੱਥੇ ਕਿ ਭਾਰਤ ਦੀ ਖੁਫੀਆ agency Research and Analysis Wing, ਜਿਹਨੂੰ ਅਸੀਂ raw ਕਹਿੰਦੇ ਹਾਂ ਜਾਂ raw ਦੇ ਨਾਮ ਦੇ ਨਾਲ ਜਾਣਦੇ ਹਾਂ, ਉਸ ਦਾ ਮੁੱਖ ਦਫ਼ਤਰ ਹੈ। ਯਾਦਵ ਨੂੰ ਵੀ ਇਸ ਕੇਸ ਦੇ ਵਿੱਚ ਦੋਸ਼ੀ ਬਣਾਇਆ ਗਿਆ ਹੈ, ਪਰ ਹਜੇ ਤੱਕ ਉਸ ਦੀ ਗ੍ਰਿਫਤਾਰੀ ਨਹੀਂ ਹੋ ਸਕੀ ਹੈ। ਇਹ ਸਾਰਾ ਕੁਝ ਅਮਰੀਕਾ ਦੇ ਅਧਿਕਾਰਤ ਬਿਆਨ ਦੇ ਵਿੱਚ ਦੇਰ ਰਾਤ ਸ਼ੁੱਕਰਵਾਰ ਨੂੰ ਜਾਰੀ ਹੋਇਆ ਸੀ, ਉਸ ਦੇ ਵਿੱਚ ਕਿਹਾ ਗਿਆ ਹੈ। ਭਾਰਤ ਦੇ ਵਿਦੇਸ਼ ਮੰਤਰਾਲੇ, ਜਿਹਨੂੰ ਆਪਾਂ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਕਹਿੰਦੇ ਆ, MEA, ਇਸ ਨੇ ਸਾਊਥ ਡਿਸਟ੍ਰਿਕਟ ਆਫ ਨਿਊਯਾਰਕ ਦੇ US ਅਟਾਰਨੀਜ਼ ਆਫਿਸ ਦੇ ਇਸ ਬਿਆਨ ਤੇ ਕੋਈ ਵੀ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ ਹੈ। ਨਿਖਿਲ ਗੁਪਤਾ ਦੇ ਪਰਿਵਾਰ ਦੇ ਨੇੜਲੇ ਸੂਤਰ ਇਹ ਦੱਸਦੇ ਹਨ ਕਿ ਉਸਨੇ ਇਹ ਫੈਸਲਾ ਆਪਣੇ ਅਤੇ ਆਪਣੇ ਪਰਿਵਾਰ ਲਈ ਇੱਕ ਲੰਬੀ ਅਤੇ ਥਕਾ ਦੇਣ ਵਾਲੀ ਕਾਨੂੰਨੀ ਲੜਾਈ ਨੂੰ ਹਮੇਸ਼ਾ ਦੇ ਲਈ ਖਤਮ ਕਰਨ ਵਾਸਤੇ ਲਿਆ ਹੈ। ਪਰਿਵਾਰ ਨੂੰ ਜੋ ਕਿ ਨਿਖਿਲ ਦੇ ਵਕੀਲ ਨੇ ਜਾਣਕਾਰੀ ਦਿੱਤੀ ਹੈ, ਉਸ ਦੇ ਮੁਤਾਬਕ ਨਾ ਤਾਂ ਉਹ ਵਾਅਦਾ ਮੁਆਫ ਗਵਾਹ ਬਣਿਆ ਹੈ ਤੇ ਨਾ ਹੀ ਸਰਕਾਰ ਦੇ ਨਾਲ ਉਸਨੇ ਕੋਈ ਡੀਲ ਕੀਤੀ ਹੈ, ਬਲਕਿ ਉਸਨੇ ਸਾਰਾ ਇਲਜ਼ਾਮ ਆਪਣੇ ਉੱਪਰ ਲੈ ਲਿਆ ਹੈ। ਇਹ ਵੀ ਸੱਚਾਈ ਹੈ ਕਿ ਗੁਪਤਾ ਦੀ ਇਹ ਦੋਸ਼ੀ ਪਲੀ ਜਿਹੜੀ ਹੈ, ਉਹ ਭਾਰਤ ਸਰਕਾਰ ਦੀ ਸਥਿਤੀ ਨੂੰ ਬੜਾ ਹੀ ਮੁਸ਼ਕਲ ਬਣਾ ਦਿੰਦੀ ਹੈ, ਕਿਉਂਕਿ ਕਿਸੇ ਵੀ ਭਾਰਤੀ ਨਾਗਰਿਕ ਦਾ ਵਿਦੇਸ਼ ਦੀ ਧਰਤੀ ਤੇ ਕਿਸੇ ਦੀ ਹੱਤਿਆ ਦੇ ਵਿੱਚ ਜਾਂ ਹੱਤਿਆ ਦੀ ਸਾਜ਼ਿਸ਼ ਦੇ ਵਿੱਚ ਸ਼ਾਮਲ ਹੋਣ ਦਾ ਇਕਬਾਲਨਾਮਾ, ਉਹ ਵੀ ਇੱਕ ਸਰਕਾਰੀ ਮੁਲਾਜ਼ਮ ਦੇ ਨਾਲ ਮਿਲ ਕੇ, ਸਰਕਾਰ ਦੇ ਲਈ ਸਿਰਦਰਦੀ ਤਾਂ ਬਣ ਹੀ ਜਾਂਦਾ ਹੈ। ਹੁਣ ਤੱਕ ਭਾਰਤ ਸਰਕਾਰ ਲਗਾਤਾਰ ਇਹਨਾਂ ਦੋਸ਼ਾਂ ਨੂੰ ਨਕਾਰਦੀ ਆ ਰਹੀ ਹੈ, ਆਪਣੇ ਆਪ ਨੂੰ ਇਸ ਸਾਜ਼ਿਸ਼ ਤੋਂ ਦੂਰ ਰੱਖ ਰਹੀ ਹੈ, ਇਹ ਕਹਿ ਕੇ ਕਿ ਇਹ ਸਾਡੀ ਨੀਤੀ ਦੇ ਖਿਲਾਫ ਹੈ। ਹੁਣ ਇਸ ਡਿਪਾਰਟਮੈਂਟ ਆਫ ਜਸਟਿਸ ਦੇ ਬਿਆਨਾਂ ਦੇ ਵਿੱਚ ਕੈਨੇਡਾ ਦੇ ਵਿੱਚ ਹੋਈ ਹਰਦੀਪ ਸਿੰਘ ਨਿੱਝਰ ਦੇ ਕਤਲ, ਜੋ ਕਿ 2023 ਦੇ ਵਿੱਚ ਹੋਇਆ ਸੀ, ਉਸ ਦਾ ਵੀ ਜ਼ਿਕਰ ਕੀਤਾ ਗਿਆ ਹੈ ਤੇ ਇਹ ਕਿਹਾ ਗਿਆ ਹੈ ਕਿ ਗੁਪਤਾ ਨੇ ਅਮਰੀਕਾ ਦੇ ਇੱਕ ਖੁਫੀਆ ਏਜੰਟ ਕੋਲ ਨਿੱਝਰ ਦੇ ਕਤਲ ਤੋਂ ਇੱਕ ਦਿਨ ਬਾਅਦ ਹੀ ਇਹ ਮੰਨਿਆ ਹੈ ਕਿ ਨਿੱਝਰ ਵੀ ਉਹਨਾਂ ਦੇ ਹੀ ਨਿਸ਼ਾਨੇ ਤੇ ਸੀ।
ਜਦੋਂ ਇਹ ਖਬਰ ਪਹਿਲੀ ਵਾਰ ਬਾਹਰ ਆਈ ਸੀ ਤਾਂ ਉਸ ਦੇ ਨਾਲ ਭਾਰਤ ਅਤੇ ਕੈਨੇਡਾ ਦੇ ਰਿਸ਼ਤਿਆਂ ਦੇ ਉੱਤੇ ਕੀ ਅਸਰ ਪਿਆ ਸੀ ਤੇ ਹੁਣ ਜਾ ਕੇ ਕਈ ਸਾਲਾਂ ਬਾਅਦ ਉਹ ਰਿਸ਼ਤੇ ਦੁਬਾਰਾ ਥੋੜ੍ਹੇ ਸੁਧਰਦੇ ਦਿਖਾਈ ਦੇ ਰਹੇ ਹਨ, ਇਹ ਤਾਂ ਸਾਰਿਆਂ ਨੂੰ ਪਤਾ ਹੀ ਹੈ। ਹੁਣ ਡਿਪਾਰਟਮੈਂਟ ਆਫ ਜਸਟਿਸ ਦੇ ਮੁਤਾਬਿਕ ਗੁਪਤਾ ਨੇ ਮਰਡਰ ਫਾਰ ਹਾਇਰ ਯਾਨੀ ਸੁਪਾਰੀ ਲੈ ਕੇ ਕਤਲ ਦਾ ਜੁਰਮ ਕਬੂਲਿਆ ਹੈ, ਜਿਸ ਦੀ ਸਜ਼ਾ 10 ਸਾਲ ਹੈ। ਕਤਲ ਦੀ ਸਾਜ਼ਿਸ਼ ਰਚਣ ਦਾ ਦੋਸ਼ ਵੀ ਕਬੂਲਿਆ ਹੈ, ਉਸ ਦੀ ਸਜ਼ਾ ਵੀ 10 ਸਾਲ ਹੈ। ਮਨੀ ਲਾਂਡਰਿੰਗ ਦੀ ਸਾਜ਼ਿਸ਼ ਰਚਣ ਦਾ ਦੋਸ਼ ਵੀ ਕਬੂਲਿਆ ਹੈ ਤੇ ਇਸ ਜੁਰਮ ਦੀ ਸਜ਼ਾ ਅਮਰੀਕਾ ਦੇ ਵਿੱਚ ਵੱਧ ਤੋਂ ਵੱਧ 20 ਸਾਲ ਦੀ ਕੈਦ ਹੈ। ਸੋ ਕੁੱਲ ਮਿਲਾ ਕੇ ਤਿੰਨ ਜੁਰਮ ਗੁਪਤਾ ਦੇ ਵੱਲੋਂ ਕਬੂਲ ਕੀਤੇ ਗਏ ਹਨ ਔਰ ਇਹਨਾਂ ਤਿੰਨਾਂ ਦੀ ਸਜ਼ਾ ਜਿਹੜੀ ਹੈ ਉਹ ਰਲਾ ਕੇ ਜੇ ਦੇਖੀ ਜਾਵੇ ਤਾਂ ਵੱਧ ਤੋਂ ਵੱਧ 40 ਸਾਲ ਮਿਲਣ ਦੀ ਇਹ ਉਮੀਦ ਜਤਾਈ ਜਾ ਰਹੀ ਹੈ। ਨਿਖਿਲ ਗੁਪਤਾ ਨੇ ਇਹ ਸਾਰੇ ਦੋਸ਼ ਯੂਐਸ ਮੈਜਿਸਟ੍ਰੇਟ ਜੱਜ ਸਾਰਾ ਨਟਬਰਨ ਦੇ ਸਾਹਮਣੇ ਕਬੂਲੇ ਹਨ ਤੇ ਇਹਨਾਂ ਦੀ ਸਜ਼ਾ ਜਿਹੜੀ ਹੈ ਉਹ ਯੂਐਸ ਦੇ ਡਿਸਟ੍ਰਿਕਟ ਜੱਜ ਵਿਕਟਰ ਮਰੈਰੋ ਨੇ 29 ਮਈ 2026 ਨੂੰ ਸੁਣਾਉਣੀ ਹੈ। ਬਿਆਨ ਦੇ ਵਿੱਚ ਕਿਹਾ ਗਿਆ ਹੈ ਕਿ ਗੁਪਤਾ, ਜੋ ਕਿ ਇੱਕ ਭਾਰਤ ਨਾਗਰਿਕ ਹੈ ਤੇ ਉੱਥੋਂ ਦਾ ਹੀ ਵਸਨੀਕ ਹੈ, ਆਪਣੇ ਆਪ ਨੂੰ ਇੱਕ ਅੰਤਰਰਾਸ਼ਟਰੀ ਨਸ਼ੇ ਅਤੇ ਹਥਿਆਰਾਂ ਦਾ ਸਮਗਲਰ ਦੱਸਦਾ ਹੈ। ਯਾਦਵ ਅਤੇ ਹੋਰਨਾਂ ਦੇ ਨਾਲ ਉਹ ਇਲੈਕਟ੍ਰੋਨਿਕ ਸਾਧਨਾਂ ਦੇ ਜ਼ਰੀਏ ਹੀ ਸੰਪਰਕ ਦੇ ਵਿੱਚ ਰਿਹਾ ਸੀ। ਅਦਾਲਤਾਂ ਦੇ ਵਿੱਚ ਜੋ ਦਸਤਾਵੇਜ਼ ਮੌਜੂਦ ਹਨ ਅਤੇ ਜਿਹੜੇ ਬਿਆਨ ਦਿੱਤੇ ਗਏ ਹਨ, ਉਹਨਾਂ ਦੇ ਮੁਤਾਬਿਕ ਡਿਪਾਰਟਮੈਂਟ ਆਫ ਜਸਟਿਸ ਦਾ ਕਹਿਣਾ ਹੈ ਕਿ 2023 ਦੇ ਆਸ-ਪਾਸ ਗੁਪਤਾ ਭਾਰਤ ਅਤੇ ਹੋਰਾਂ ਥਾਵਾਂ ਤੇ ਬੈਠੇ ਲੋਕਾਂ ਦੇ ਨਾਲ ਮਿਲ ਕੇ ਕੰਮ ਕਰ ਰਿਹਾ ਸੀ, ਜਿਨ੍ਹਾਂ ਦੇ ਵਿੱਚ ਵਿਕਾਸ ਯਾਦਵ ਵੀ ਸ਼ਾਮਲ ਸੀ, ਜੋ ਕਿ ਉਸ ਸਮੇਂ ਭਾਰਤ ਸਰਕਾਰ ਦਾ ਮੁਲਾਜ਼ਮ ਸੀ। ਇਹ ਸਾਰੇ ਮਿਲ ਕੇ ਅਮਰੀਕਾ ਦੀ ਧਰਤੀ ਦੇ ਉੱਪਰ ਇੱਕ ਵਕੀਲ ਅਤੇ ਸਿਆਸੀ ਕਾਰਜਕਰਤਾ ਦੀ ਹੱਤਿਆ ਰਚਣ ਦੀ ਯੋਜਨਾ ਬਣਾ ਰਹੇ ਸਨ। ਜਿਹੜਾ ਪੀੜਤ ਵਿਅਕਤੀ ਹੈ, ਭਾਰਤੀ ਮੂਲ ਦਾ ਇੱਕ ਅਮਰੀਕੀ ਨਾਗਰਿਕ ਹੈ ਅਤੇ ਭਾਰਤ ਸਰਕਾਰ ਦਾ ਖੁੱਲ੍ਹ ਕੇ ਆਲੋਚਨਾ ਕਰਨ ਵਾਲਾ ਇਨਸਾਨ ਹੈ। ਇਹ ਅਮਰੀਕਾ ਦੇ ਵਿੱਚ ਆਧਾਰਿਤ ਇੱਕ ਸੰਸਥਾ ਚਲਾਉਂਦਾ ਹੈ, ਜੋ ਕਿ ਉੱਤਰ ਭਾਰਤ ਦੇ ਵਿੱਚ ਇੱਕ ਸੂਬਾ ਪੰਜਾਬ, ਉਸ ਦੀ ਭਾਰਤ ਨਾਲੋਂ ਵੱਖ ਹੋਣ ਦੀ ਵਕਾਲਤ ਕਰਦਾ ਹੈ, ਜੋ ਕਿ ਉੱਥੇ ਇੱਕ ਘੱਟ ਗਿਣਤਿਕ ਧਾਰਮਿਕ ਨਸਲ ਦੇ ਸਮੂਹ ਸਿੱਖਾਂ ਦਾ ਘਰ ਹੈ। ਪੀੜਤ ਨੇ ਜਨਤਕ ਤੌਰ ਤੇ ਪੂਰੇ ਜਾਂ ਪੰਜਾਬ ਦੇ ਇੱਕ ਹਿੱਸੇ ਨੂੰ ਭਾਰਤ ਨਾਲੋਂ ਵੱਖ ਹੋਣ ਦੀ ਅਪੀਲ ਕੀਤੀ ਹੈ। ਇੱਕ ਵੱਖਰਾ ਆਜ਼ਾਦ ਸਿੱਖ ਦੇਸ਼ ਬਣਾਉਣ ਦੇ ਲਈ ਕਿਹਾ ਹੈ, ਜਿਸ ਦਾ ਨਾਂ ਖਾਲਿਸਤਾਨ ਹੈ। ਭਾਰਤ ਸਰਕਾਰ ਨੇ ਇਸੇ ਲਈ ਪੀੜਤ ਅਤੇ ਉਸ ਦੀ ਵੱਖ-ਵੱਖ ਦੀ ਸੰਸਥਾ ਨੂੰ ਭਾਰਤ ਦੇ ਵਿੱਚ ਬੈਨ ਕੀਤਾ ਹੋਇਆ ਹੈ।
ਅੱਗੇ ਇਹ ਕਿਹਾ ਹੈ ਕਿ ਯਾਦਵ ਨੇ ਮਈ 2023 ਦੇ ਆਸ-ਪਾਸ ਹੀ ਨਿਖਿਲ ਗੁਪਤਾ ਨੂੰ ਅਮਰੀਕਾ ਦੇ ਵਿੱਚ ਪੀੜਤ ਵਿਅਕਤੀ ਦੇ ਕਤਲ ਕਰਨ ਲਈ ਕੰਮ ਸੌਂਪਿਆ ਸੀ ਅਤੇ ਯਾਦਵ ਦੇ ਇਸ਼ਾਰੇ ਤੇ ਹੀ ਗੁਪਤਾ ਨੇ ਇੱਕ ਵਿਅਕਤੀ ਦੇ ਨਾਲ ਸੰਪਰਕ ਸਾਧਿਆ ਸੀ, ਜੋ ਕਿ ਉਸ ਨੂੰ ਲੱਗਦਾ ਸੀ ਕਿ ਉਸ ਦਾ ਇੱਕ ਮੁਜਰਮ ਸਾਥੀ ਹੈ, ਪਰ ਅਸਲ ਦੇ ਵਿੱਚ ਉਹ DEA ਦਾ ਖੁਫੀਆ ਏਜੰਟ ਸੀ। ਸੰਪਰਕ ਨਿਊਯਾਰਕ ਸਿਟੀ ਦੇ ਵਿੱਚ ਇੱਕ ਹਿੱਟਮੈਨ ਲੱਭਣ ਦੇ ਲਈ ਕਿਹਾ ਗਿਆ ਸੀ ਤਾਂ ਕਿ ਪੀੜਤ ਦਾ ਕਤਲ ਕੀਤਾ ਜਾ ਸਕੇ। ਇਸ ਸ਼ਖਸ ਨੇ ਗੁਪਤਾ ਨੂੰ ਇੱਕ ਹੋਰ ਬੰਦੇ ਦੇ ਨਾਲ ਇਹ ਕਹਿ ਕੇ ਮਿਲਾਇਆ ਕਿ ਇਹ ਉਹ ਹਿੱਟਮੈਨ ਹੈ ਜੋ ਗੁਪਤਾ ਲੱਭ ਰਿਹਾ ਸੀ, ਜਦੋਂ ਕਿ ਉਹ ਵਿਅਕਤੀ ਵੀ DEA ਦਾ ਹੀ ਇੱਕ ਅੰਡਰਕਵਰ ਏਜੰਟ ਸੀ। ਗੁਪਤਾ ਦੁਆਰਾ ਜਿਹੜੀ ਵਿਚੋਲਗੀ ਨਾਲ ਇਹ ਡੀਲ ਕਰਾਈ ਗਈ ਸੀ, ਉਸ ਦੇ ਲਈ ਯਾਦਵ ਰਾਜ਼ੀ ਹੋ ਜਾਂਦਾ ਹੈ ਅਤੇ ਉਸ ਏਜੰਟ ਨੂੰ ਪੰਨੂ ਦਾ ਕਤਲ ਕਰਨ ਦੇ ਲਈ 1 ਲੱਖ US dollar ਦੇਣ ਦੇ ਲਈ ਵੀ ਮੰਨ ਜਾਂਦਾ ਹੈ। 9 ਜੂਨ 2023 ਦੇ ਆਸ-ਪਾਸ ਯਾਦਵ ਅਤੇ ਗੁਪਤਾ ਆਪਣੇ ਇੱਕ ਸਾਥੀ ਦੇ ਰਾਹੀਂ $15,000 ਨਕਦ ਇਸ ਕਤਲ ਦੇ ਲਈ ਪੇਸ਼ਗੀ ਦੇ ਤੌਰ ਤੇ ਉਸ ਅੰਡਰਕਵਰ ਏਜੰਟ ਨੂੰ ਦਿੰਦੇ ਹਨ। ਜੂਨ 2023 ਦੇ ਆਸ-ਪਾਸ ਹੀ ਯਾਦਵ ਗੁਪਤਾ ਨੂੰ ਪੰਨੂ ਦੀ ਸਾਰੀ ਜਾਣਕਾਰੀ ਮੁਹੱਈਆ ਕਰਾਉਂਦਾ ਹੈ, ਜਿਸ ਦੇ ਵਿੱਚ ਪੀੜਤ ਦੇ ਘਰ ਦਾ ਪਤਾ ਜਿਹੜਾ ਨਿਊਯਾਰਕ ਸ਼ਹਿਰ ਦੇ ਵਿੱਚ ਸੀ, ਉਸ ਦੇ ਫੋਨ ਨੰਬਰ, ਉਸ ਦੀ ਰੋਜ਼ ਦੀ ਦਿਨਚਰਿਆ ਕੀ ਹੁੰਦੀ ਹੈ, ਕਿੱਥੇ-ਕਿੱਥੇ ਉਹ ਜਾਂਦਾ ਹੈ ਤੇ ਕੀ-ਕੀ ਕਰਦਾ ਹੈ, ਇਹ ਸਾਰੀ ਜਾਣਕਾਰੀ ਮੁਹੱਈਆ ਕਰਾਉਂਦਾ ਹੈ ਤੇ ਇਹੀ ਸਾਰੀ ਜਾਣਕਾਰੀ ਫਿਰ ਗੁਪਤਾ ਸਾਡੇ ਅੰਡਰਕਵਰ ਏਜੰਟ ਦੇ ਨਾਲ ਸਾਂਝੀ ਕਰਦਾ ਹੈ। ਇਸ ਤੋਂ ਬਾਅਦ ਗੁਪਤਾ ਯਾਦਵ ਦੇ ਨਾਲ ਕਤਲ ਦੀ ਸਾਜ਼ਿਸ਼ ਕਿਵੇਂ ਅੱਗੇ ਵਧ ਰਹੀ ਹੈ, ਉਸ ਦੀ ਸਾਰੀ ਜਾਣਕਾਰੀ ਦਿੰਦਾ ਹੈ, ਜਿਸ ਦੇ ਵਿੱਚ ਪੀੜਤ ਵਿਅਕਤੀ ਦੀ ਸਰਵੇਲੈਂਸ ਦੀਆਂ ਫੋਟੋਆਂ ਵੀ ਸ਼ਾਮਲ ਸਨ। ਫਿਰ ਗੁਪਤਾ ਉਸ ਅੰਡਰਕਵਰ ਅਫਸਰ ਨੂੰ ਹਦਾਇਤ ਦਿੰਦਾ ਹੈ ਕਿ ਕਤਲ ਛੇਤੀ ਤੋਂ ਛੇਤੀ ਕੀਤਾ ਜਾਵੇ, ਪਰ ਇਹ ਵੀ ਖਾਸ ਤੌਰ ਤੇ ਹਦਾਇਤ ਦਿੰਦਾ ਹੈ ਕਿ ਇਹ ਕਤਲ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਮਰੀਕਾ ਦੇ ਵਿੱਚ ਜਿਹੜੀ ਅਧਿਕਾਰਤ ਫੇਰੀ ਹੋਣੀ ਹੈ, ਉਸ ਦੇ ਨਜ਼ਦੀਕੀ ਤਰੀਕਾਂ ਦੇ ਉੱਤੇ ਨਾ ਕੀਤਾ ਜਾਵੇ, ਉਸ ਤੋਂ ਅੱਗੇ ਜਾਂ ਪਿੱਛੇ ਕੀਤਾ ਜਾਵੇ। ਇਹ ਫੇਰੀ 20 ਜੂਨ 2023 ਦੇ ਨੇੜੇ ਹੀ ਸ਼ੁਰੂ ਹੋਣ ਵਾਲੀ ਸੀ, ਲੇਕਿਨ ਇਸ ਫੇਰੀ ਤੋਂ ਠੀਕ 2 ਦਿਨ ਪਹਿਲਾਂ ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਦੇ ਇੱਕ ਗੁਰਦੁਆਰੇ ਦੇ ਬਾਹਰ ਹਮਲਾਵਰ ਹਰਦੀਪ ਸਿੰਘ ਨਿੱਝਰ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੰਦੇ ਹਨ। ਨਿੱਝਰ ਵੀ ਪੀੜਤ ਵਿਅਕਤੀ ਦਾ ਹੀ ਸਾਥੀ ਸੀ ਅਤੇ ਉਸ ਦੇ ਵਾਂਗ ਹੀ ਇੱਕ ਵੱਖਰੀ ਸਿੱਖ ਸਟੇਟ ਦਾ ਸਮਰਥਕ ਸੀ ਅਤੇ ਭਾਰਤ ਸਰਕਾਰ ਦਾ ਇੱਕ ਬੜਬੋਲਾ ਆਲੋਚਕ ਵੀ ਸੀ। 19 ਜੂਨ 2023 ਨੂੰ ਨਿੱਝਰ ਦੇ ਕਤਲ ਦੇ ਇੱਕ ਦਿਨ ਬਾਅਦ ਹੀ ਗੁਪਤਾ ਅੰਡਰਕਵਰ ਏਜੰਟ ਨੂੰ ਦੱਸਦਾ ਹੈ ਕਿ ਨਿੱਝਰ ਵੀ ਸਾਡੇ ਨਿਸ਼ਾਨੇ ਤੇ ਹੀ ਸੀ ਅਤੇ ਹੋਰ ਵੀ ਬਹੁਤ ਸਾਰੇ ਲੋਕ ਸਾਡੇ ਨਿਸ਼ਾਨੇ ਤੇ ਹਨ। ਗੁਪਤਾ ਇਹ ਵੀ ਕਹਿੰਦਾ ਹੈ ਕਿ ਹੁਣ ਨਿੱਝਰ ਦੇ ਕਤਲ ਤੋਂ ਬਾਅਦ ਹੋਰ ਉਡੀਕਣ ਦੀ ਲੋੜ ਨਹੀਂ ਰਹਿ ਗਈ ਹੈ, ਪੰਨੂ ਨੂੰ ਕਤਲ ਕਰਨ ਦਾ ਟਾਈਮ ਆ ਗਿਆ ਹੈ।
30 ਜੂਨ 2023 ਨੂੰ ਨਿਖਿਲ ਗੁਪਤਾ ਦੀ ਗ੍ਰਿਫਤਾਰੀ ਹੁੰਦੀ ਹੈ ਚੈੱਕ ਰਿਪਬਲਿਕ ਤੋਂ ਅਤੇ ਫਿਰ ਉਸ ਨੂੰ ਅਮਰੀਕਾ ਲਿਜਾਇਆ ਜਾਂਦਾ ਹੈ, ਐਕਸਟਰਾਡਾਈਟ ਕੀਤਾ ਜਾਂਦਾ ਹੈ। 30 ਨਵੰਬਰ 2023 ਨੂੰ ਜਦੋਂ ਪਹਿਲੀ ਵਾਰ ਇਸ ਕੇਸ ਦੇ ਵਿੱਚ ਗੁਪਤਾ ਦੇ ਖਿਲਾਫ ਦੋਸ਼ ਤੈਅ ਕੀਤੇ ਜਾਂਦੇ ਹਨ, ਉਸ ਤੋਂ ਬਾਅਦ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ, ਜਿਹਨੂੰ ਆਪਾਂ ਵਿਦੇਸ਼ ਮੰਤਰਾਲਿਆ ਵੀ ਕਹਿੰਦੇ ਆ, ਉਹ ਇੱਕ ਬਿਆਨ ਜਾਰੀ ਕਰਦੀ ਹੈ ਤੇ ਕਹਿੰਦੀ ਹੈ, ਇਸ ਕੇਸ ਦੇ ਸਿਲਸਿਲੇ ਵਿੱਚ ਜਿਸ ਵਿੱਚ ਅਮਰੀਕਾ ਦੀ ਅਦਾਲਤ ਦੇ ਵਿੱਚ ਇੱਕ ਵਿਅਕਤੀ ਖਿਲਾਫ ਦੋਸ਼ ਤੈਅ ਕੀਤੇ ਗਏ ਹਨ, ਉਸ ਨੂੰ ਇੱਕ ਭਾਰਤੀ ਅਧਿਕਾਰੀ ਦੇ ਨਾਲ ਜੋੜਿਆ ਗਿਆ ਹੈ, ਇਹ ਚਿੰਤਾ ਦਾ ਵਿਸ਼ਾ ਹੈ। ਅਸੀਂ ਇਹ ਪਹਿਲਾਂ ਵੀ ਕਿਹਾ ਸੀ ਤੇ ਹੁਣ ਮੁੜ ਦੁਹਰਾਉਂਦੇ ਹਾਂ ਕਿ ਭਾਰਤ ਸਰਕਾਰ ਦੀ ਨੀਤੀ ਦੇ ਉਲਟ ਹੈ। ਇਸ ਤੋਂ ਬਾਅਦ ਇੱਕ ਹਾਈ ਲੈਵਲ ਕਮੇਟੀ ਵੀ ਬਣਾ ਦਿੱਤੀ ਜਾਂਦੀ ਹੈ। ਇੱਕ ਹਾਈ ਲੈਵਲ ਕਮੇਟੀ ਦਾ ਗਠਨ ਕੀਤਾ ਜਾਂਦਾ ਹੈ ਅਮਰੀਕਾ ਦੇ ਜਿਹੜੇ ਖਦਸ਼ੇ ਨੇ ਉਹਨਾਂ ਨੂੰ ਦੂਰ ਕਰਨ ਦੇ ਲਈ, ਸ਼ਾਂਤ ਕਰਨ ਦੇ ਲਈ। 18 ਅਕਤੂਬਰ 2024 ਨੂੰ ਜਦੋਂ ਦੂਜੀ ਵਾਰ ਇਹ ਦੋਸ਼ ਤੈਅ ਕੀਤੇ ਜਾਂਦੇ ਹਨ ਤਾਂ MEA ਕਹਿੰਦਾ ਹੈ ਕਿ ਵਿਕਾਸ ਯਾਦਵ ਸਰਕਾਰੀ ਮੁਲਾਜ਼ਮ ਹੈ ਹੀ ਨਹੀਂ। ਇਸ ਤੋਂ ਬਾਅਦ ਜਦੋਂ ਵਾਸ਼ਿੰਗਟਨ ਪੋਸਟ ਦੇ ਵਿੱਚ ਇੱਕ ਰਿਪੋਰਟ ਛਾਪੀ ਜਾਂਦੀ ਹੈ ਜਿਸ ਵਿੱਚ ਇਸ ਸਾਜ਼ਿਸ਼ ਨੂੰ ਸਿੱਧਾ ਸਿੱਧਾ ਭਾਰਤ ਸਰਕਾਰ ਦੇ ਨਾਲ ਜੋੜਿਆ ਜਾਂਦਾ ਹੈ, ਤਾਂ ਵਿਦੇਸ਼ ਮੰਤਰਾਲਿਆ ਇਸ ਨੂੰ ਕਿਆਸਰਾਈਆਂ ਅਤੇ ਗੈਰ ਜ਼ਿੰਮੇਵਾਰ ਦੱਸਦਾ ਹੈ। ਪਰ ਹੁਣ ਸੂਤਰ ਦੱਸਦੇ ਹਨ ਕਿ ਵਿਕਾਸ ਯਾਦਵ ਦੇ ਖਿਲਾਫ ਦਿੱਲੀ ਪੁਲਿਸ ਇੱਕ ਸਪਲੀਮੈਂਟਰੀ ਚਾਰਜ ਸ਼ੀਟ ਦਾਖਲ ਕਰਨ ਦੀ ਤਿਆਰੀ ਕਰ ਰਹੀ ਹੈ। ਉਸ ਦੇ ਖਿਲਾਫ ਪਹਿਲੀ ਚਾਰਜ ਸ਼ੀਟ 2024 ਦੇ ਵਿੱਚ ਦਾਖਲ ਕੀਤੀ ਗਈ ਸੀ। ਯਾਦਵ, ਜੋ ਕਿ ਹੁਣ ਜ਼ਮਾਨਤ ਦੇ ਉੱਤੇ ਬਾਹਰ ਹੈ, ਉਸ ਨੂੰ 18 ਦਸੰਬਰ 2023 ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ ਦਿੱਲੀ ਪੁਲਿਸ ਦੀ ਕਾਊਂਟਰ ਇੰਟੈਲੀਜੈਂਸ ਯੂਨਿਟ ਵੱਲੋਂ ਗ੍ਰੇਟਰ ਨੋਇਡਾ ਦੇ ਇੱਕ ਅਬਦੁੱਲਾ ਖਾਨ ਦੇ ਨਾਲ। ਇਹ ਗ੍ਰਿਫਤਾਰੀ ਦੋਹਾਂ ਦੀ ਰੋਹਿਣੀ ਦੇ ਇੱਕ ਵਸਨੀਕ ਵੱਲੋਂ ਦਰਜ ਕਰਾਈ ਗਈ FIR ਤੋਂ ਬਾਅਦ ਹੁੰਦੀ ਹੈ, ਜਿਸ ਦੇ ਵਿੱਚ ਇਹਨਾਂ ਦੇ ਉੱਪਰ ਕਿਡਨੈਪਿੰਗ, ਧਮਕਾਉਣ ਅਤੇ ਰੰਗਦਾਰੀ ਮੰਗਣ ਦੇ ਦੋਸ਼ ਲਗਾਏ ਗਏ ਸਨ ਤੇ ਨਾਲ ਹੀ ਇਹਨਾਂ ਦਾ ਲਾਰੈਂਸ ਬਿਸ਼ਨੋਈ ਦੇ ਗੈਂਗ ਦੇ ਨਾਲ ਸੰਬੰਧ ਹੈ, ਇਹ ਵੀ ਕਿਹਾ ਗਿਆ ਸੀ। ਇਹ ਗ੍ਰਿਫਤਾਰੀ ਅਮਰੀਕੀ ਅਧਿਕਾਰੀਆਂ ਵੱਲੋਂ ਪੰਨੂ ਕਤਲ ਦੀ ਸਾਜ਼ਿਸ਼ ਵਿੱਚ ਯਾਦਵ ਦਾ ਨਾਂ ਆਉਣ ਦੇ ਠੀਕ 3 ਹਫ਼ਤੇ ਬਾਅਦ ਹੁੰਦੀ ਹੈ। ਜਾਂਚਕਰਤਾਵਾਂ ਦੇ ਦੱਸਣ ਮੁਤਾਬਕ ਸ਼ਿਕਾਇਤਕਰਤਾ ਨੇ ਦੋਸ਼ ਲਾਏ ਸੀ ਕਿ ਉਸ ਨੂੰ ਯਾਦਵ ਨੇ ਪਹਿਲਾਂ ਤਾਂ ਕਿਡਨੈਪ ਕੀਤਾ ਤੇ ਫਿਰ ਇਹ ਕਿਹਾ ਸੀ ਕਿ ਦੁਬਈ ਬੈਠੇ ਜਲਾਲੂਦੀਨ ਨੇ ਹੀ ਤੈਨੂੰ ਮਾਰਨ ਦੀ ਸਾਨੂੰ ਸੁਪਾਰੀ ਦਿੱਤੀ ਹੈ। ਪਿਛਲੇ ਸਾਲ ਹੀ ਦਿੱਲੀ ਪੁਲਿਸ ਨੇ ਚਨੱਕਿਆਪੁਰੀ ਤੋਂ ਜਲਾਲੂਦੀਨ ਉਰਫ ਸਮੀਰ ਨੂੰ ਇਸ ਸਾਜ਼ਿਸ਼ ਦੇ ਲਈ ਗ੍ਰਿਫਤਾਰ ਕੀਤਾ ਸੀ। ਇਹ ਤਿੰਨੋਂ ਹੀ ਹੁਣ ਜ਼ਮਾਨਤ ਦੇ ਉੱਤੇ ਬਾਹਰ ਹਨ। ਸੂਤਰਾਂ ਦੇ ਦੱਸਣ ਮੁਤਾਬਕ ਜਿਹੜੀ ਸਪਲੀਮੈਂਟਰੀ ਚਾਰਜ ਸ਼ੀਟ ਹੈ, ਉਸ ਦੇ ਵਿੱਚ ਨਵੇਂ ਸਬੂਤ ਅਤੇ ਨਵੀਆਂ ਜਾਣਕਾਰੀਆਂ ਸਾਂਝੀਆਂ ਕੀਤੀਆਂ ਜਾਣੀਆਂ ਹਨ, ਜੋ ਕਿ ਪਹਿਲੀ ਚਾਰਜ ਸ਼ੀਟ ਫਾਈਲ ਕਰਨ ਤੋਂ ਬਾਅਦ ਦਿੱਲੀ ਪੁਲਿਸ ਵੱਲੋਂ ਜਾਂਚ ਕੀਤੀ ਗਈ ਹੈ, ਉਸ ਦੇ ਵਿੱਚ ਸਾਹਮਣੇ ਆਈਆਂ ਹਨ।
ਅਫਸਰਾਂ ਦੇ ਦੱਸਣ ਮੁਤਾਬਕ ਜ਼ਮਾਨਤ ਮਿਲਣ ਤੋਂ ਬਾਅਦ ਯਾਦਵ ਇੱਕ ਵੀ ਤਰੀਕ ਦੇ ਉੱਤੇ ਅਦਾਲਤ ਦੇ ਵਿੱਚ ਪੇਸ਼ ਨਹੀਂ ਹੋਇਆ ਹੈ। ਪਹਿਲਾਂ ਉਸਨੇ ਆਪਣੇ ਵਕੀਲਾਂ ਦੇ ਰਾਹੀਂ ਇੱਕ ਅਰਜ਼ੀ ਦਿੱਤੀ ਸੀ ਕਿ ਉਸ ਨੂੰ ਨਿੱਜੀ ਪੇਸ਼ੀ ਤੋਂ ਛੋਟ ਦਿੱਤੀ ਜਾਵੇ, ਕਿਉਂਕਿ ਉਸ ਦੀ ਜਾਨ ਨੂੰ ਖਤਰਾ ਹੈ, ਉਸ ਨੂੰ ਕਿਸੇ ਵੀ ਵਕਤ ਮਾਰਿਆ ਜਾ ਸਕਦਾ ਹੈ। ਪਹਿਲਾਂ ਤਾਂ ਅਦਾਲਤ ਨੇ ਇਸ ਅਰਜ਼ੀ ਨੂੰ ਮਨਜ਼ੂਰ ਕਰ ਲਿਆ ਸੀ, ਪਰ ਪਿਛਲੇ ਸਾਲ ਜਦੋਂ ਇਸ ਨਿੱਜੀ ਪੇਸ਼ੀ ਤੋਂ ਛੋਟ ਦੀ ਮਿਆਦ ਨੂੰ ਅੱਗੇ ਵਧਾਉਣਾ ਸੀ ਤੇ ਉਹ ਅੱਗੇ ਨਹੀਂ ਵਧਾਈ ਗਈ, ਤਾਂ ਅਦਾਲਤ ਵੱਲੋਂ ਯਾਦਵ ਦੇ ਖਿਲਾਫ ਗੈਰ ਜ਼ਮਾਨਤੀ ਵਾਰੰਟ ਜਿਹੜੇ ਨੇ ਉਹ ਜਾਰੀ ਕਰ ਦਿੱਤੇ ਹੋਏ ਹਨ। ਇਹ ਹੁਣ ਤੱਕ ਦਾ ਇਸ ਕਹਾਣੀ ਦਾ ਸਾਰਾ ਲੇਖਾ ਜੋਖਾ ਹੈ ਕਿ ਪੰਨੂ ਕਤਲਕਾਂਡ ਦੀ ਸਾਜ਼ਿਸ਼ ਕਿਵੇਂ ਰਚੀ ਗਈ, ਉਸ ਦੀ ਜਾਂਚ ਕਿੱਥੇ ਤੱਕ ਪਹੁੰਚੀ ਹੈ। ਲੇਕਿਨ ਇਸ ਸਾਰੇ ਘਟਨਾਕ੍ਰਮ ਦਾ ਭਾਰਤ ਅਤੇ ਕਨੇਡਾ ਦੇ ਰਿਸ਼ਤਿਆਂ ਉੱਤੇ ਕੀ ਅਸਰ ਹੋਇਆ, ਭਾਰਤ ਅਤੇ ਅਮਰੀਕਾ ਦੇ ਰਿਸ਼ਤਿਆਂ ਉੱਤੇ ਕੀ ਅਸਰ ਪੈ ਸਕਦਾ ਹੈ, ਭਾਰਤ ਸਰਕਾਰ ਦੀ ਕਿੰਨੀ ਕੁ ਕਿਰਕਿਰੀ ਹੋ ਸਕਦੀ ਹੈ, ਇਹਨਾਂ ਸਾਰੀਆਂ ਚੀਜ਼ਾਂ ਨੂੰ ਸਮਝਣ ਦੀ ਲੋੜ ਹੈ। ਕਨੇਡਾ ਅਤੇ ਭਾਰਤ ਦੇ ਰਿਸ਼ਤੇ ਉਦੋਂ ਸਭ ਤੋਂ ਨਿਚਲੀ ਪੱਧਰ ਤੇ ਪਹੁੰਚ ਗਏ ਸਨ ਜਦੋਂ ਇਸ ਘਟਨਾ ਦਾ ਸਿਆਸੀ ਤੌਰ ਤੇ ਲਾਹਾ ਲੈਣ ਦੇ ਲਈ ਉੱਥੋਂ ਦੇ ਪ੍ਰਧਾਨ ਮੰਤਰੀ ਜਸਟਨ ਟਰੂਡੋ ਨੇ ਸਿੱਧਾ ਸਿੱਧਾ ਭਾਰਤ ਸਰਕਾਰ ਦੇ ਉੱਤੇ ਦੋਸ਼ ਲਾ ਦਿੱਤੇ ਗਏ ਸਨ ਕਿ ਇਹ ਹਰਦੀਪ ਸਿੰਘ ਨਿੱਝਰ ਦਾ ਕਤਲ ਭਾਰਤ ਸਰਕਾਰ ਦੀਆਂ ਖੁਫੀਆ ਏਜੰਸੀਆਂ ਵੱਲੋਂ ਕਰਾਇਆ ਗਿਆ ਹੈ, ਲੇਕਿਨ ਉਸ ਦੇ ਸਬੂਤ ਨਹੀਂ ਪੇਸ਼ ਕੀਤੇ ਗਏ ਸੀ। ਇਸੇ ਅਮਰੀਕੀ ਜਾਂਚ ਦਾ ਹਵਾਲਾ ਦੇ ਕੇ ਹੀ ਉਹ ਦੋਸ਼ ਲਾਏ ਗਏ ਸਨ। ਉਸ ਸਮੇਂ ਜਿਸ ਪਾਰਟੀ ਦੀ ਕਨੇਡਾ ਦੇ ਵਿੱਚ ਸਰਕਾਰ ਸੀ, ਉਹ ਜਿਹੜਾ ਉੱਥੇ ਬੈਠਾ ਪੰਜਾਬੀ ਡਾਇਸਪੋਰਾ ਹੈ, ਜਿਸ ਦੇ ਵਿੱਚ ਕਈ ਇਸ ਤਰੀਕੇ ਦੇ ਖਾਲਿਸਤਾਨੀ ਸਮਰਥਕ ਕੱਟੜਵਾਦੀ ਮੌਜੂਦ ਹਨ, ਉਹਨਾਂ ਦੇ ਸਹਾਰੇ ਹੀ ਉਹ ਸਰਕਾਰ ਬਣ ਰਹੀ ਸੀ ਤੇ ਜਲਦ ਹੀ ਉੱਥੇ ਚੋਣਾਂ ਹੋਣ ਵਾਲੀਆਂ ਸੀ। ਤੇ ਇਹ ਕਿਹਾ ਜਾਂਦਾ ਹੈ ਕਿ ਜਸਟਨ ਟਰੂਡੋ ਨੂੰ ਇਹ ਲੱਗਦਾ ਸੀ ਕਿ ਉਹਨਾਂ ਦੀ ਹਮਾਇਤ ਨਾਲ ਹੀ, ਉਹਨਾਂ ਦੀਆਂ ਵੋਟਾਂ ਨਾਲ ਹੀ ਦੁਬਾਰਾ ਸਰਕਾਰ ਬਣਾਈ ਜਾ ਸਕਦੀ ਹੈ। ਇਸੇ ਲਈ ਹੀ ਭਾਰਤ ਨਾਲ ਇੱਥੋਂ ਤੱਕ ਸੰਬੰਧ ਖਰਾਬ ਕਰਨ ਦਾ ਜਿਹੜਾ ਰਿਸਕ ਹੈ ਉਹ ਉਹਨਾਂ ਵੱਲੋਂ ਲਿਆ ਗਿਆ। ਇਸੇ ਤਰੀਕੇ ਨਾਲ ਹੀ ਭਾਰਤ ਦੇ ਵਿੱਚ ਇਹਨਾਂ ਘਟਨਾਵਾਂ ਦਾ ਸਿਆਸੀ ਲਾਹਾ ਲੈਣ ਦੇ ਲਈ, ਇਹ ਦਿਖਾਉਣ ਦੇ ਲਈ ਕਿ ਹੁਣ ਭਾਰਤ ਸਰਕਾਰ ਭਾਰਤ ਦੇ ਦੁਸ਼ਮਣਾਂ ਨਾਲ ਨਜਿੱਠਣ ਦੇ ਲਈ ਕਿੰਨੀ ਪ੍ਰੋਐਕਟਿਵ ਹੋ ਗਈ ਹੈ, ਕਿੰਨੀ ਸਰਗਰਮ ਹੋ ਗਈ ਹੈ ਕਿ ਉਹ ਬਾਹਰਲੇ ਦੇਸ਼ਾਂ ਦੇ ਵਿੱਚ ਬੈਠੇ ਜੋ ਇਹ ਸੋਚਦੇ ਸੀ ਕਿ ਅਸੀਂ ਇੱਥੇ ਵਿਦੇਸ਼ਾਂ ਦੇ ਵਿੱਚ ਸੁਰੱਖਿਅਤ ਹਾਂ, ਉਹਨਾਂ ਨੂੰ ਵੀ ਬਖਸ਼ ਨਹੀਂ ਰਹੀ, ਉਹਨਾਂ ਤੇ ਵੀ ਹਮਲੇ ਕੀਤੇ ਜਾ ਰਹੇ ਹਨ, ਉਹ ਖਤਰਿਆਂ ਨੂੰ ਵੀ ਮਿਟਾਇਆ ਜਾ ਰਿਹਾ ਹੈ, ਉਹਨਾਂ ਦਾ ਕਤਲ ਕੀਤਾ ਜਾ ਰਿਹਾ ਹੈ। ਉਦੋਂ ਇੱਥੋਂ ਤੱਕ ਕੋਸ਼ਿਸ਼ਾਂ ਹੋਈਆਂ ਸੀ ਕਿ ਲਾਰੇਂਸ ਬਿਸ਼ਨੋਈ, ਜਿਸ ਦੀ ਮਦਦ ਦੇ ਨਾਲ ਇਹ ਸਾਰੀਆਂ ਗਤੀਵਿਧੀਆਂ ਚਲਾਈਆਂ ਜਾ ਰਹੀਆਂ ਸੀ, ਵਿਦੇਸ਼ਾਂ ਦੇ ਵਿੱਚ ਉਸਦੇ ਗੈਂਗ ਮੈਂਬਰਾਂ ਦੀ ਮਦਦ ਲੈ ਕੇ ਇਹ ਕਤਲ ਕਰਵਾਏ ਜਾ ਰਹੇ ਸੀ, ਉਸ ਨੂੰ ਇੱਕ ਦੇਸ਼ ਭਗਤ ਡੌਨ ਇਸ ਤਰੀਕੇ ਨਾਲ ਪੇਸ਼ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ ਸੀ।
ਟੀਵੀ ਚੈਨਲਾਂ ਦੇ ਉੱਤੇ ਮੇਜਰ ਗੌਰਵ ਯਾਦਵ ਵਰਗੇ ਸ਼ਖਸ ਵੱਲੋਂ ਬੈਠ ਕੇ ਲਗਾਤਾਰ ਲਾਰੈਂਸ ਬਿਸ਼ਨੋਈ ਨੂੰ ਇੱਕ ਦੇਸ਼ ਭਗਤ ਡੌਨ ਦੀ ਤਰ੍ਹਾਂ ਪੇਸ਼ ਕੀਤਾ ਜਾਂਦਾ ਸੀ। ਉਸ ਦੀਆਂ ਸਿਫਤਾਂ ਦੇ ਪੁਲ ਬੰਨ੍ਹੇ ਜਾਂਦੇ ਸੀ। ਇਹ ਕਿਹਾ ਜਾਂਦਾ ਸੀ ਕਿ ਉਹ ਹਿੰਦੂ ਰਾਸ਼ਟਰਵਾਦੀ ਹੈ, ਉਹ ਇੱਕ ਦੇਸ਼ ਭਗਤ ਹੈ, ਉਹ ਭਾਰਤ ਸਰਕਾਰ ਦੀ ਮਦਦ ਕਰ ਰਿਹਾ ਹੈ। ਇਸ ਤਰ੍ਹਾਂ ਦੀਆਂ ਦਲੀਲਾਂ ਬਾਰ-ਬਾਰ ਦਿੱਤੀਆਂ ਜਾਂਦੀਆਂ ਸੀ। YouTube ਤੇ ਚੈਨਲ ਬਣਾ ਕੇ ਵੀ ਇਹ ਸਾਰਾ ਪ੍ਰੋਪੇਗੈਂਡਾ ਫੈਲਾਇਆ ਜਾ ਰਿਹਾ ਸੀ। ਲੇਕਿਨ ਕੈਨੇਡਾ ਦੀ ਸਰਕਾਰ ਹੋਵੇ ਜਾਂ ਭਾਰਤ ਦੀ ਸਰਕਾਰ ਹੋਵੇ, ਜਦੋਂ ਤੁਸੀਂ ਇਹਨਾਂ ਘਟਨਾਵਾਂ ਦਾ ਸਿਆਸੀ ਤੌਰ ਤੇ ਲਾਹਾ ਲੈਣ ਦੀ ਕੋਸ਼ਿਸ਼ ਕਰਦੇ ਹੋ, ਉਸ ਦੇ ਦੁਸ਼ਪਰਿਣਾਮ ਕੀ ਹੁੰਦੇ ਨੇ, ਉਸ ਦੇ ਮਾੜੇ ਨਤੀਜੇ ਕੀ ਨਿਕਲ ਸਕਦੇ ਨੇ, ਇਹ ਵੀ ਸਾਡੀਆਂ ਅੱਖਾਂ ਦੇ ਸਾਹਮਣੇ ਹੀ ਹੈ। ਕੈਨੇਡਾ ਦੇ ਵਿੱਚ ਸਰਕਾਰ ਬਦਲ ਗਈ। ਪਹਿਲਾਂ ਤਾਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੂੰ ਆਪਣੀ ਕੁਰਸੀ ਛੱਡਣੀ ਪਈ, ਲੇਕਿਨ ਉਸ ਹਾਰ ਦੇ ਬਾਵਜੂਦ ਵੀ ਜਿੰਨਾ ਕੁ ਉੱਥੋਂ ਦੇ ਇਹਨਾਂ ਕੱਟੜਪੰਥੀ ਐਲੀਮੈਂਟਸ ਨੂੰ ਸਮਰਥਨ ਦਿੱਤਾ ਗਿਆ ਸੀ, ਉਹਨਾਂ ਨੂੰ ਵਧਾਵਾ ਦਿੱਤਾ ਗਿਆ ਸੀ, ਉਸ ਦੇ ਅਸਰ ਦੇ ਵਜੋਂ ਹੁਣ ਤੱਕ ਉੱਥੇ ਲੋਕਾਂ ਦੇ ਘਰਾਂ ਦੇ, ਵਪਾਰੀਆਂ ਦੇ ਘਰਾਂ ਦੇ ਉੱਤੇ ਗੋਲੀਆਂ ਚਲਾਉਣ ਦਾ, ਵਪਾਰਕ ਅਦਾਰਿਆਂ ਦੇ ਉੱਤੇ ਗੋਲੀਆਂ ਚਲਾਉਣ ਦਾ, ਫਿਰੌਤੀ ਮੰਗਣ ਦਾ, ਅਪਰਾਧ ਦੇ ਵਿੱਚ ਬਹੁਤ ਜ਼ਿਆਦਾ ਇਜ਼ਾਫਾ ਹੋਇਆ ਹੈ ਔਰ ਉਹ ਸਾਰੀਆਂ ਘਟਨਾਵਾਂ ਕ੍ਰਮ ਦੇ ਵਿੱਚ ਇਹ ਪੰਜਾਬੀ ਮੂਲ ਦੇ ਨਾਗਰਿਕ ਜਿਹੜੇ ਨੇ ਉਹੀ ਸ਼ਾਮਲ ਨੇ। ਹਾਲਾਤ ਇੰਨੇ ਮਾੜੇ ਹੋ ਗਏ ਸੀ ਕਿ ਕੈਨੇਡਾ ਦੇ ਇੱਕ ਸੂਬੇ ਦੇ ਵਿੱਚ, ਇੱਕ ਇਲਾਕੇ ਦੇ ਵਿੱਚ ਐਮਰਜੈਂਸੀ ਤੱਕ ਲਗਾਉਣੀ ਪਈ ਤੇ ਉਸ ਤੋਂ ਬਾਅਦ ਕਈ ਗ੍ਰਿਫਤਾਰੀਆਂ ਹੋਈਆਂ। ਹੁਣ ਜਾ ਕੇ ਕਿਤੇ ਕੈਨੇਡਾ ਅਤੇ ਭਾਰਤ ਦੇ ਵਿੱਚ ਇਹਨਾਂ ਵਿਅਕਤੀਆਂ ਨੂੰ ਕਾਬੂ ਕਰਨ ਦੇ ਲਈ, ਉਹਨਾਂ ਦੇ ਉੱਤੇ ਕੰਟਰੋਲ ਪਾਉਣ ਦੇ ਲਈ ਇੱਕ ਗੁਪਤ ਸਮਝੌਤਾ ਹੋਇਆ ਹੈ, ਇੱਕ ਅੰਡਰਸਟੈਂਡਿੰਗ ਹੋਈ ਹੈ, ਜਿਸ ਦੇ ਤਹਿਤ ਅਜਿਹੇ ਐਲੀਮੈਂਟਸ ਦੇ ਖਿਲਾਫ ਨਕੇਲ ਕਸੀ ਜਾ ਰਹੀ ਹੈ। ਕੈਨੇਡਾ ਨੂੰ ਵੀ ਵਧੇ ਹੋਏ ਜੁਰਮ ਦਾ ਜਿਹੜਾ ਸਾਹਮਣਾ ਕਰਨਾ ਪਿਆ, ਉੱਥੋਂ ਦੇ ਨਾਗਰਿਕਾਂ ਲਈ ਵੀ ਜਿਹੜੀ ਜ਼ਿੰਦਗੀ ਹੈ ਉਹ ਅਸੁਰੱਖਿਅਤ ਹੋ ਗਈ ਸੀ, ਇਹ ਵੀ ਸਾਰਿਆਂ ਦੇ ਸਾਹਮਣੇ ਹੀ। ਉੱਥੇ ਭਾਰਤ ਸਰਕਾਰ ਜਿਸ ਤਰੀਕੇ ਨਾਲ ਲਾਰੈਂਸ ਬਿਸ਼ਨੋਈ ਨੂੰ ਜਾਂ ਉਸਦੇ ਗੈਂਗ ਨੂੰ ਜੇਲ੍ਹ ਦੇ ਵਿੱਚ ਹਿਫਾਜ਼ਤ ਨਾਲ ਰੱਖ ਰਹੀ ਹੈ, ਜਿਸ ਤਰੀਕੇ ਦੀ ਇਹ ਕਿਹਾ ਜਾ ਰਿਹਾ ਹੈ ਕਿ ਖੁਫੀਆ ਏਜੰਸੀਆਂ ਵੱਲੋਂ ਉਸ ਦੀ ਮਦਦ ਕੀਤੀ ਜਾ ਰਹੀ ਹੈ, ਸਹਾਇਤਾ ਕੀਤੀ ਜਾ ਰਹੀ ਹੈ, ਉਸ ਦੇ ਨਾਲ ਉਹ ਪੂਰੇ ਦੇਸ਼ ਦੇ ਵਿੱਚ ਇੱਕ ਵੱਡਾ ਗੈਂਗਸਟਰ ਬਣ ਕੇ ਜ਼ਰੂਰ ਉੱਭਰ ਗਿਆ ਹੈ। ਤੇ ਜੋ 1990 ਦੇ ਦਹਾਕਿਆਂ ਦੇ ਵਿੱਚ ਬੰਬਈ ਦੇ ਉੱਤੇ ਡਰ ਅਤੇ ਸਹਿਮ ਦਾ ਮਾਹੌਲ ਸੀ, ਉਹ ਇੱਕ ਵਾਰ ਫੇਰ ਹੁਣ ਲਾਰੈਂਸ ਬਿਸ਼ਨੋਈ ਦੇ ਨਾਮ ਨਾਲ ਬੰਬਈ ਦੇ ਵਿੱਚ ਉਹੀ ਡਰ ਤੇ ਸਹਿਮ ਦੁਬਾਰਾ ਪੈਦਾ ਹੋ ਗਿਆ ਹੈ। ਉੱਥੋਂ ਦੇ ਫਿਲਮੀ ਸਿਤਾਰਿਆਂ ਦੇ ਉੱਤੇ ਗੋਲੀ ਚਲਾਈ ਜਾ ਰਹੀ ਹੈ, ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਕਰੋੜਾਂ ਰੁਪਏ ਪ੍ਰੋਟੈਕਸ਼ਨ ਮਨੀ ਜਿਹੜਾ ਹੈ ਉਹਨਾਂ ਤੋਂ ਮੰਗਿਆ ਜਾ ਰਿਹਾ ਹੈ। ਪੰਜਾਬ ਦੇ ਵਿੱਚ ਹਾਲਾਤ ਕੀ ਬਣੇ ਹੋਏ ਹਨ, ਇਹ ਤਾਂ ਸਾਰਿਆਂ ਦੇ ਸਾਹਮਣੇ ਹੀ ਹੈ। ਇੱਥੇ ਵੀ ਗੈਂਗਸਟਰਾਂ ਦੁਆਰਾ ਵਧੀਆਂ ਹੋਈਆਂ ਗਤੀਵਿਧੀਆਂ ਦੇ ਕਾਰਨ ਹਰ ਰੋਜ਼ ਕੋਈ ਨਾ ਕੋਈ ਵਾਰਦਾਤ ਵਾਪਰ ਰਹੀ ਹੈ, ਹਰ ਰੋਜ਼ ਕੋਈ ਨਾ ਕੋਈ ਕਤਲ ਜਾਂ ਗੋਲੀ ਚੱਲਣ ਦੀਆਂ ਘਟਨਾਵਾਂ ਸਾਡੇ ਸਾਹਮਣੇ ਆਉਂਦੀਆਂ ਹਨ।
ਇੱਥੇ ਵੀ ਲੋਕਾਂ ਦਾ, ਆਮ ਲੋਕਾਂ ਦਾ ਜਿਹੜਾ ਹੈ ਸੁਰੱਖਿਅਤ ਰਹਿਣਾ ਬਹੁਤ ਹੀ ਮੁਸ਼ਕਿਲ ਹੋਇਆ ਪਿਆ ਹੈ। ਲਾਅ ਐਂਡ ਆਰਡਰ ਦੇ ਹਾਲਾਤ ਕਾਫੀ ਜ਼ਿਆਦਾ ਨਿੱਘਰ ਚੁੱਕੇ ਹਨ। ਇਹ ਜਿਹੜੇ ਦੁਸ਼ਪਰਿਣਾਮ ਨੇ ਇਹਨਾਂ ਲੋਕਾਂ ਦਾ, ਅਜਿਹੇ ਐਲੀਮੈਂਟਸ ਦਾ, ਅਜਿਹੇ ਗੈਰ ਸਮਾਜਿਕ ਤੱਤਾਂ ਨੂੰ ਸਮਰਥਨ ਕਰਨ ਦੇ ਜੋ ਨਿਕਲਦੇ ਨੇ, ਉਹ ਸਾਡੇ ਸਾਰਿਆਂ ਦੇ ਸਾਹਮਣੇ ਹੁਣ ਨਿਕਲ ਕੇ ਆ ਰਹੇ ਨੇ। ਇਸ ਦੇ ਨਤੀਜੇ ਜਿਹੜੇ ਨੇ ਉਹ ਦੇਸ਼ ਦੇ ਨਾਗਰਿਕਾਂ ਨੂੰ, ਆਮ ਲੋਕਾਂ ਨੂੰ ਭੁਗਤਣੇ ਪੈ ਰਹੇ ਹਨ। ਉਮੀਦ ਕਰਦੇ ਹਾਂ ਕਿ ਇਹ ਸਰਕਾਰਾਂ ਇਹਨਾਂ ਇਸ ਤਰੀਕੇ ਦੇ ਜਿਹੜੇ ਮਿਸਸਟੈਪਸ ਹੁੰਦੇ ਨੇ, ਜਿਹੜੇ ਗਲਤ ਕਦਮ ਹੁੰਦੇ ਨੇ, ਉਹਨਾਂ ਨੂੰ ਚੱਕਣ ਤੋਂ ਪਹਿਲਾਂ ਦੁਬਾਰਾ ਇੱਕ ਵਾਰ ਜ਼ਰੂਰ ਸੋਚਣਗੀਆਂ। ਇਸ ਦੇ ਪਰਿਣਾਮ ਤੁਹਾਡੇ ਦੇਸ਼ ਦੇ ਨਾਗਰਿਕਾਂ ਨੂੰ ਕਿਸ ਤਰੀਕੇ ਨਾਲ ਭੁਗਤਣੇ ਪੈ ਸਕਦੇ ਹਨ, ਉਹ ਵੀ ਸਾਡੇ ਅੱਖਾਂ ਦੇ ਸਾਹਮਣੇ ਨੇ। ਇਹਨਾਂ ਤੋਂ ਸਰਕਾਰਾਂ ਕੁਝ ਸਬਕ ਲੈਣਗੀਆਂ, ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।